ਕੌਡੀ, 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 ਕੌਡੀ।
ਅੱਜ ਰੂਹ ਖੁਸ਼ ਹੋਈ ਕਿ ਨਹੀਂ ਬਈ ਦਰਸ਼ਕ ਵੀਰੋ? ਜੀ ਅੱਜ ਦਾ ਉਪਰਾਲਾ ਵਧੀਆ ਲੱਗਿਆ ਤੇ ਬਾਗੜੀਆਂ ਦੇ ਨਾਂ ਤੇ ਤਾੜੀਆਂ ਤੇ ਫਿਰ ਮੇਲਾ ਵੱਡਾ ਹੋਣਾ ਹੈ, ਮੇਲਾ ਯਾਦਗਾਰੀ ਹੋਣਾ ਹੈ। ਲੈ ਵੀ ਕਾਲਿਆ, ਤੇਰੇ ਸਾਰੇ ਭਰਾਵਾਂ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਹੈ। ਅਗਲੇ ਸਾਲ ਕੁਝ ਵੱਖਰਾ ਕਰਾਂਗੇ ਮੇਰੇ ਪੰਜਾਬੀ ਵੀਰਿਓ। ਹੁਣੇ ਹੀ ਚੜ੍ਹਦੀ ਕਲਾ ਕਰਾ ਦਈਏ ਕਿ ਫਾਈਨਲ 'ਚ? ਅਗਲੇ ਸਾਲ ਬਾਗੜੀਆਂ ਦੇ ਵਿੱਚ ਵਰਲਡ ਕੱਪ ਖੇਡਿਆ ਜਾਊਗਾ। ਅੱਠ ਟਾਪ ਦੀਆਂ ਟੀਮਾਂ ਖੇਡਣਗੀਆਂ ਮੇਰੇ ਪੰਜਾਬੀ ਵੀਰਿਓ। ਕਿਆ ਬਾਤ ਹੈ! ਉਵੇਂ ਤਾੜੀ ਵੱਜੀ ਨਹੀਂ, ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਦੱਸੋ ਮੇਰੇ ਪੰਜਾਬੀ ਵੀਰਿਓ। ਤੇ ਸਭ ਤੋਂ ਵੱਡੀ ਗੱਲ, ਗੁਰੂ ਮਹਾਰਾਜ ਮਿਹਰ ਕਰਨ, ਜਿਵੇਂ ਕਹਿੰਦੇ ਹੁੰਦਾ ਵੀ ਦਾਣਾ ਪਾਣੀ ਖਿੱਚ ਕੇ ਲਿਜਾਂਦਾ, ਕੌਣ ਕਿਸੇ ਦੀਆਂ ਖਾਂਦਾ ਹੈ? ਬਾਬੇ ਨੇ ਮਿਹਰ ਕੀਤੀ ਤਾਂ ਅਗਲੇ ਸਾਲ ਬਾਗੜੀਆਂ ਦੇ ਵਿੱਚ ਪਾਕਿਸਤਾਨ ਦੀ ਟੀਮ ਵੀ ਜ਼ਰੂਰ ਖੇਡੂ ਮੇਰੇ ਪੰਜਾਬੀ ਵੀਰਿਓ। ਇਹ ਐਲਾਨ ਹੈ, ਇਹ ਬੇਨਤੀ ਅੱਜ ਤੋਂ। ਬਹੁਤ ਬਹੁਤ ਸਤਿਕਾਰ। ਲੈ ਵੀ ਕਾਲਿਆ, ਲੱਖ ਲੱਖ ਵਾਰ ਮੁਬਾਰਕਬਾਦ ਹੈ। ਇਹ ਤੁਹਾਡੀ ਸਾਰੇ ਭਰਾਵਾਂ ਦੀ ਮਿਹਨਤ ਹੈ। ਇਹ ਜੁੜੇ ਜਿੰਨੇ ਵੀ ਭਰਾ ਤੇਰੇ ਨਾਲ, ਗੋਲਡਨ ਡਾਇਮੰਡ ਸਪਾਂਸਰ, ਉਹਨਾਂ ਦਾ ਧੰਨਵਾਦ ਹੈ। ਜਿਹੜੇ ਸਹਿਯੋਗ ਨਹੀਂ ਵੀ ਪਾ ਸਕਦੇ ਨਾ ਪੈਸਿਆਂ ਦੇ ਰੂਪ ਦੇ ਵਿੱਚ, ਆਹ ਸੰਗਤ ਆਉਂਦੀ ਹੈ, ਇਹ ਇਹਨਾਂ ਦੀ ਚੈਂਪੀਅਨਸ਼ਿਪ ਹੈ, ਇਹ ਇਹਨਾਂ ਦਾ ਵਰਲਡ ਕੱਪ ਹੋਵੇਗਾ। ਸਤਿਕਾਰ ਹੈ। ਤੁਸੀਂ ਜਿੱਥੇ ਜਿੱਥੇ ਵੀ ਬੈਠੇ ਹੋ, ਬੇਸ਼ੱਕ ਜੇ ਕਿਸੇ ਨੂੰ ਕੋਈ ਪ੍ਰੋਬਲਮ ਵੀ ਆ ਰਹੀ ਹੈ ਤਾਂ ਉਹ ਮੇਰੇ ਵੀਰੋ ਸਾਡੀ ਝੋਲੀ ਪਾ ਦਿਓ। ਤੁਹਾਡਾ ਸਤਿਕਾਰ ਬਹੁਤ ਹੈ, ਤੁਹਾਡਾ ਧੰਨਵਾਦ ਹੈ। ਚਾਰ ਚੁਫੇਰਾ ਭਰਿਆ ਪਿਆ ਹੈ। ਮੈਂ ਕਪੂਰਥਲੇ ਦੀ ਟੀਮ ਨੂੰ ਬੇਨਤੀ ਕਰੂੰਗਾ ਵੀ ਆਪਾਂ ਡਿਸਪਲਿਨ ਬਣਾ ਕੇ ਰੱਖੀਏ, ਡਿਸਪਲਿਨ ਬਣਾ ਕੇ ਰੱਖੀਏ ਮੇਰੇ ਵੀਰੋ, ਕਿਉਂਕਿ ਇਸ ਤਰ੍ਹਾਂ ਸਵਾਦ ਨਹੀਂ ਆਉਣਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।